ਕਿਤੇ ਨਾ ਸਵੇਰ ਦੀ ਲੱਗੀ ਆ, ਕੰਮ ਹੀ ਨਹੀਂ ਨਿਬੜਨ ਦਾ ਨਾਂ ਲੈਣ ਦਿਆ ਅਜੇ ਤੱਕ ਤੇ। ਹਾਂਜੀ ਮੰਮੀ।
ਕੀ ਕਰਨ ਡਈ ਏਡੀ ਕਾਹਲੀ ਕਾਹਲੀ?
ਮੰਮੀ, ਸਮਾਨ ਡਈ ਆ ਰੱਖਣ। ਤੁਹਾਨੂੰ ਪਤਾ ਤੇ ਹੈਗਾ, ਤਿਉਹਾਰ ਕੋਈ ਆ ਜੇ ਤੇ ਫਿਰ ਜਿਹੜਾ ਸਮਾਨ ਕੱਢਿਆ ਹੁੰਦਾ ਉਹ ਤੇ ਪਿਆ ਰੱਖੀਏ ਆਪਾਂ।
ਆਹ ਤੇ ਤੇਰੀ ਪੁੱਤ ਗੱਲ ਸਹੀ ਆ, ਇੰਨਾ ਖਾਧਾ ਵੀ ਕਿੱਥੇ ਜਾਂਦਾ। ਤੇ ਇੰਜ ਕਰ, ਨਮਕੀਨ ਵੱਖਰਾ ਕਰ ਦੇ ਤੇ ਮਿੱਠਾ ਵੱਖਰਾ ਕਰ ਦੇ।
ਹਾਂਜੀ, ਉਹ ਮੈਂ ਰੱਖ ਦਿੱਤੇ ਆ ਹੁਣ ਮੈਂ।
ਤੇ ਜੇ ਜ਼ਿਆਦਾ ਵਾ ਨਾ ਤੇ ਆਪਾਂ ਗਰੀਬਾਂ ਚ ਵੰਡ ਆਉਂਦੇ ਆ ਪੁੱਤ।
ਹਾਂ, ਕੋਈ ਨਾ, ਮੈਂ ਜਾਂ ਤੁਹਾਡੇ ਹੱਥ ਭੇਜ ਦੂੰਗੀ ਜਾਂ ਫਿਰ ਸੇਵਕ ਨੂੰ ਕਹਿ ਦੂੰਗੀ।
ਤੇ ਨਾਲੇ ਨਾ ਇੱਕ ਦਿਨ ਨਾ ਸ਼ੰਮੀ ਦਾ ਵੀ ਪਤਾ ਲੈ ਆਈਏ ਪੁੱਤ, ਜੇ ਉਹ ਨਹੀਂ ਆਉਣਾ ਤੇ ਫਿਰ ਆਪਾਂ ਹੋਰ ਕੋਈ ਲੱਭ ਲਾਂਗੇ ਕੰਮ ਵਾਲੀ।
ਹਾਂਜੀ ਮੰਮੀ, ਮੈਂ ਤੇ ਆਪ ਇਹੋ ਸੋਚਣ ਡਈ ਆ, ਕਿੰਨਾ ਟਾਈਮ ਤੇ ਹੋ ਗਿਆ। ਵੇਖੋ ਹਾਂ, ਤੁਸੀਂ ਕੰਮ ਕਰਦੇ ਜਾਂ ਅੰਜੂ ਦੀਦੀ ਕਰਦੀ ਤੇ ਜਾਂ ਮੇਰੇ ਸਿਰ ਤੇ ਸਾਰਾ ਪੈ ਜਾਂਦਾ। ਹੁਣ ਆਹ ਤਿਉਹਾਰ ਹੀ ਵੇਖ ਲਓ ਹਾਂ, ਕਿੰਨਾ ਔਖਾ ਕਿੱਦਾਂ ਕੀਤਾ ਆਪਾਂ, ਕਦੀ ਆਹ ਕਰ ਲਾ ਤੇ ਕਦੀ ਉਹ ਕਰ ਲਾ।
ਹਜੇ ਪੁੱਤ ਖਲਾਰਾ ਪੈਣਾ ਵਾ, ਵਿਆਹ ਢੰਗ ਕਰੀਏ ਤੇ ਫਿਰ ਕਿੰਨਾ ਖਲਾਰਾ ਪੈਂਦਾ ਹੈ ਨਾ।
ਉਹ ਤੇ ਪੈਣਾ ਹੀ ਆ। ਚਲੋ ਕੋਈ ਨਾ ਮੰਮੀ, ਵੇਖ ਲੈਨੇ ਆਪਾਂ।
ਪੁੱਤ, ਨਾਲੇ ਮੈਂ ਕਹਿੰਦੀ ਸੀ, ਸ਼ੰਮੀ ਨੂੰ ਐਤਕੀ ਦੀਵਾਲੀ ਨਹੀਂ ਦਿੱਤੀ ਪੁੱਤ, ਤੇ ਉਹਨੂੰ ਦੀਵਾਲੀ ਦੇਣੀ ਚਾਹੀਦੀ ਆ।
ਉਹਨੂੰ ਕਾਹਦੀ ਦੀਵਾਲੀ ਦੇਣੀ? ਉਹ ਕਿਹੜਾ ਆਪਣੇ ਘਰੇ ਕੰਮ ਕਰਨ ਡਈ ਹੁਣ?
ਨਾ ਪੁੱਤ, ਇੰਨੇ ਸਾਲ ਕੀਤਾ ਹੀ ਆ, ਇਦਾਂ ਨਹੀਂ ਕਰੀਦਾ।
ਮੰਮੀ, ਰਾਤ ਗਈ ਤੇ ਬਾਤ ਗਈ, ਮੇਰੇ ਲਈ ਤੇ ਉਹ ਗੱਲ ਆ, ਐਡੀ ਨਹੀਂ ਕੋਈ ਪਈ। ਕੋਈ ਨਾ, ਜਿੱਧਰ ਨਵੀਂ ਲੱਗੂਗੀ ਆਪੇ ਲੈ ਲੂਗੀ ਕਿ ਉੱਧਰ ਪਈ ਕਿਤੇ।
ਏਦਾਂ ਨਹੀਂ ਕਰੀਦਾ ਹੁੰਦਾ, ਮੈਂ ਤੇ ਨਹੀਂ ਦੇ ਦਈਏ ਸ਼ੰਮੀ ਨੂੰ।
ਚਲੋ ਠੀਕ ਆ, ਦੇ ਆਇਓ। ਉਹ ਕੰਬਲ ਪਿਆ ਹੋਣਾ ਵਾ, ਉਹ ਚ ਬੈੱਡ ਚੋਂ ਕੱਢ ਲਿਓ, ਨਾਲ ਇੱਕ ਡੱਬਾ ਦੇ ਆਇਓ, ਨਾਲ 500 ਰੁਪਇਆ ਦੇ ਕੇ ਤੇ ਆ ਜਿਓ।
ਤੇ ਤੂੰ ਨਹੀਂ ਜਾਣਾ?
ਮੈਂ ਨਹੀਂ ਜਾਣਾ, ਮੇਰੇ ਕੋਲ ਨਹੀਂ ਇੰਨਾ ਸਫ਼ਰ ਹੁੰਦਾ। ਤੁਸੀਂ ਤੇ ਜਾਂ ਪਾਪਾ ਜੀ ਨੂੰ ਨਾਲ ਲੈ ਜਿਓ ਜਾਂ ਅੰਜੂ ਦੀਦੀ ਨੂੰ ਨਾਲ ਲੈ ਜਿਓ, ਹੋ ਆਇਓ।
ਉਹ ਸਿਮਰਤ, ਗੱਲ ਸੁਣ।
ਬੋਲੋ।
ਨਾਲੇ ਸੇਵਕ ਆਇਆ ਪੁੱਤ, ਉਹਦੇ ਨਾਲ ਗੱਲ ਕਰ ਲੈਣੀ ਸੀ। ਉਹਨੂੰ ਕਹਿਣਾ ਸੀ ਵੀ ਉਹਦੀ ਸਾਗਰ ਦੀ ਭਾਬੀ ਆਈ ਸੀ ਤੇ ਉਹ ਸਾਰੀ ਗੱਲਬਾਤ ਕਰ ਗਈ ਆ।
ਓਹੋ ਮੰਮੀ, ਮੈਂ ਥਾਂ ਕੁ ਥਾਂ ਵੇਖ ਕੇ ਕੋਈ ਗੱਲਬਾਤ ਕਰੂੰਗੀ? ਹੁਣ ਤੁਸੀਂ ਤੇ ਕਹਿੰਦੇ ਜੋ ਜੇ ਆ ਕੇ ਪਰੇ ਪੈਰ ਹੀ ਰੱਖਿਆ, ਹੁਣੇ ਮੈਂ ਉਹਨਾਂ ਸਾਹਮਣੇ ਸਾਰੀਆਂ ਗੱਲਾਂ ਖੋਲਦਾ। ਉਹ ਨਾ ਸਿਰਫ ਜੇ ਆਏ ਆ ਨਾ, ਇੱਕ ਦਿਨ ਲਈ ਆਏ ਆ, ਮੇਰੇ ਹਿਸਾਬ ਨਾਲ ਉਹ ਵੀ ਹੁਣੇ ਆਂਦੇ, ਮੇਰੇ ਸਿਮਰਨ ਨੇ ਸਮਾਨ ਵਗੈਰਾ ਪੈਕ ਕਰ ਦੇ, ਮੈਂ ਚੱਲ ਜਾਣਾ ਵਾ। ਥੋੜਾ ਟਾਈਮ ਬਹਿ ਲੈਣ ਦੋ, ਬੰਦੇ ਨਾਲ ਬੈਠ ਖਲੋ ਕੇ ਗੱਲ ਕੀਤੀ ਜਾਂਦੀ ਆ। ਆਉਂਦੇ ਥੋੜੀ ਮੈਂ ਉਹਨਾਂ ਸਾਹਮਣੇ ਗੱਲਾਂ ਰੱਖਣ ਡੈ ਪਊਂਗੀ।
ਤੇ ਤੂੰ ਤੇ ਪੁੱਤ ਉਹਦੇ ਨਾਲ ਪੱਕੀਆਂ ਤਰੀਕਾਂ ਕਰਨ ਡਈ ਆ, ਤੇ ਮੁੰਡੇ ਨਾਲ ਗੱਲ ਕਰੇਂਗੀ ਤੇ ਕੋਈ ਗੱਲ ਬਣੂਗੀ?
ਮੰਮੀ, ਮੇਰੀ ਗੱਲ ਸੁਣੋ, ਆਪਾਂ ਇਸ ਘਰ 'ਚ ਨਹੀਂ, ਤੁਸੀਂ ਵੱਡੇ ਜੇ, ਪਾਪਾ ਜੀ ਵੱਡੇ ਆ, ਮੈਂ ਵੀ ਹੈਗੀ ਨਾ ਇਸ ਘਰ ਵਿੱਚ। ਤੁਹਾਨੂੰ ਤੇ ਮੈਂ ਉਦਣ ਵੀ ਕਿਹਾ, ਸੇਵਕ ਖਲੋ ਗਿਆ, ਮੈਂ ਖਲੋ ਗਈ, ਇੱਕ ਹੀ ਗੱਲ ਹੁੰਦੀ ਆ। ਤੁਸੀਂ ਨਾ ਐਵੇਂ ਨਾ ਕਿਸੇ ਚੀਜ਼ ਦੀ ਟੈਨਸ਼ਨ ਨਾ ਲਓ, ਤੇ ਨਾਲੇ ਨਾ ਜਿਹੜੀ ਗੱਲ ਮੈਂ ਕਰਨੀ ਹੋਊਗੀ ਨਾ, ਮੈਂ ਆਪਣੇ ਹਿਸਾਬ ਨਾਲ ਕਰ ਲੂੰਗੀ। ਤੁਸੀਂ ਐਵੇਂ ਉਹਦੇ ਗਾੜੀ ਕੋਈ ਗੱਲ ਨਾ ਰੱਖਿਓ।
ਉਹ ਮੈਂ ਤੇ ਨਹਾਦੀ, ਪਰ ਤੈਨੂੰ ਮੈਂ ਉਦਣ ਵੀ ਕਿਹਾ ਸੀ ਵੀ ਸੇਵਕ ਦਾ ਵਿੱਚ ਹੋਣਾ ਜ਼ਰੂਰੀ ਆ।
ਤੁਹਾਨੂੰ ਸੇਵਕ ਚਾਹੀਦਾ ਨਾ, ਉਦਣ ਆ ਜਾਊਗਾ, ਬਸ ਇਹ ਤੋਂ ਵੱਧ ਕੇ ਕੋਈ ਗੱਲ ਨਾ ਕਰਿਓ ਹੁਣ ਐਵੇਂ ਹੀ। ਚਲੋ ਤੁਸੀਂ।
ਉਹ ਕੀ ਗੱਲ ਹੁੰਦੀ ਤੁਹਾਡੇ ਵਿੱਚ, ਮੈਨੂੰ ਵੀ ਦੱਸੋ। ਨਾਲੇ ਮੰਮੀ, ਕਰੋ ਜਿਹੜੀ ਤੁਸੀਂ ਗੱਲ ਕਰਨੀ, ਹੈਗਾ ਮੈਂ 2 ਕੁ ਘੰਟੇ ਇੱਥੇ। ਹਾਂ ਸੱਚ।
ਕਾਹਦੀ ਗੱਲ ਕਰਨੀ ਉਹਨਾਂ ਨੇ? ਚਲੋ ਤੁਹਾਡੇ, ਤੁਸੀਂ ਮੈਨੂੰ ਕਿਹਾ ਆਵਾਜ਼ ਮਾਰੀ ਨਾ, ਮੈਂ ਆਉਂਦੀ।
ਤੂੰ ਨਾ ਏਦਾਂ ਕਰ, ਮੇਰੀਆਂ ਫਾਈਲਾਂ ਕੱਢ ਕੇ ਰੱਖ ਅਲਮਾਰੀ ਦੇ ਵਿੱਚੋਂ, 2 ਘੰਟੇ ਮੇਰੇ ਕੋਲ ਹੈਗੇ ਆ। ਤੇ 2 ਘੰਟੇ ਦਾ ਅੱਗੇ ਰਸਤਾ ਏਅਰਪੋਰਟ ਜਾਣ ਦਾ, ਫਾਈਲਾਂ ਕਰਕੇ ਮੈਂ ਇੱਥੋਂ ਤੱਕ ਆਇਆ, ਤੂੰ ਮੇਰੀਆਂ ਫਾਈਲਾਂ ਕੱਢ ਕੇ ਰੱਖ ਤੇ ਮੰਮੀ ਤੁਸੀਂ ਦੱਸੋ ਜਿਹੜੀ ਗੱਲ ਕਰਨੀ।
ਹਾਂਜੀ।
ਉਹ ਸੇਵਕ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਮੰਮੀ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਜਿਹੜੀ ਕੋਈ ਗੱਲ ਕਰਨੀ ਨਾ, ਮੈਂ ਤੁਹਾਡੀ ਆਪੇ ਮੰਮੀ ਨਾਲ ਗੱਲ ਫੋਨ ਤੇ ਕਰਾ ਲੂੰਗੀ।
ਤੂੰ ਮੇਰੀ ਗੱਲ ਸੁਣ, ਚੁੱਪ ਕਰੇਂਗੀ? ਜੇ ਮੰਮੀ ਗੱਲ ਕਰਨ ਡਿਆ ਤੇ ਕਰਨ ਦੇ। ਮੰਮੀ ਦੱਸੋ ਤੁਸੀਂ ਕਿਹੜੀ ਗੱਲ ਹੈ?
ਤੂੰ ਵੀ ਤੇ ਕਰਨੀ ਆ ਤੇ ਮੈਂ ਕਰ ਦਿੰਨੀ ਆ।
ਓਹੋ, ਤੁਸੀਂ ਦੱਸੋਗੇ ਕਿ ਨਹੀਂ?
ਚੱਲ ਆ ਇੱਧਰ, ਮੈਂ ਦੱਸਦੀ ਤੈਨੂੰ, ਆ ਜਾ।
ਇੱਧਰ ਜਾਣਾ, ਇੱਧਰ ਕਿਹੜੀ ਗੱਲ ਹੈ?
ਜੇ ਗੱਲ ਉਹਨਾਂ ਨੇ ਕੀ ਕਰਨੀ, ਤੁਸੀਂ ਤੇ ਐਵੇਂ, ਮੇਰੀ ਤੇ ਗੱਲ ਸੁਣ ਲਓ ਪਹਿਲਾਂ। ਹੁਣ ਮੈਨੂੰ ਲੱਗਦਾ ਇਹੋ ਗੱਲ ਅੱਗੇ ਰੱਖਣ ਲੱਗੀ। ਨਹੀਂ ਮਾਤਾ ਨੇ ਨਾ ਸਿਆਪਾ ਪਾ ਦੇਣਾ ਮੇਰੇ ਜੋਗਾ, ਹੁਣੇ ਘਰ 'ਚ ਕਲੇਸ਼ ਪਵਾ ਦੇਣੀ ਇਹਨਾਂ ਨੇ।
ਤੁਸੀਂ ਛੇਤੀ ਦੱਸੋ, ਮੈਂ ਨਿਕਲਣਾ ਜੇ ਹੁਣ।
ਸੇਵਕ, ਮੈਂ ਕਹਿਣਾ ਸੀ ਤੇਰੀ ਭੈਣ ਦਾ ਨਾ ਪੁੱਤ ਵਿਆਹ ਪੱਕਾ ਕਰ ਦਈਏ।
ਵਿਆਹ ਪੱਕਾ ਕਰ ਦਈਏ? ਉਹ ਮੰਮੀ, ਪਹਿਲਾਂ ਰਿਸ਼ਤਾ ਆਉਂਦਾ ਹੈ।
ਤੇ ਰਿਸ਼ਤਾ ਆਇਆ ਹੀ ਆ।
ਉਹ ਰਿਸ਼ਤਾ ਆਇਆ ਆ?
ਹਾਂ।
ਤੇ ਲੈ ਫਿਰ ਮੈਨੂੰ ਪੁੱਛਣ ਦੀ ਕੀ ਲੋੜ ਹੈ? ਜੇ ਮੰਮੀ ਤੁਹਾਨੂੰ ਪਸੰਦ ਆ, ਪਾਪਾ ਨੂੰ ਪਸੰਦ ਆ ਤੇ ਸਿਮਰਤ ਨੂੰ ਵੀ ਪਸੰਦ ਹੈ। ਸਿਮਰਤ, ਪਸੰਦ ਹੈ ਰਿਸ਼ਤਾ?
ਹਾਂਜੀ।
ਹੂੰ ਹੂੰ ਕੀ ਕਰਨ ਡਈ ਆ? ਕਰ ਨਾ ਸੇਵਕ ਨਾਲ ਗੱਲ।
ਹਾਂਜੀ, ਪਸੰਦ ਹੈ ਸਾਰਿਆਂ ਨੂੰ।
ਤੇ ਬਸ ਫਿਰ ਤੁਸੀਂ ਤਰੀਕ ਪੱਕੀ ਕਰੋ ਤੇ ਮੈਨੂੰ ਦੱਸ ਦਿਓ, ਮੈਂ ਆ ਜਾਊਂਗਾ।
ਤੇ ਪੁੱਤ, ਤੇਰੀ ਵੀ ਤੇ ਪਸੰਦ ਚਾਹੀਦੀ ਆ ਨਾ।
ਓਹੋ ਮੰਮੀ, ਪਸੰਦ ਹੀ ਪਸੰਦ ਹੈ, ਜੇ ਤੁਹਾਨੂੰ ਪਸੰਦ ਹੈ ਫਿਰ।
ਗੱਲ ਸੁਣ ਲੈ ਇੱਕ ਮਿੰਟ, ਬਹਿ ਤੇ ਜਾ। ਵੇਖ ਲੈ ਹੁਣ, ਸੁਣ ਲੈ, ਵੇਖ ਲੈ ਕਿੱਦਾਂ ਬੋਲਦਾ ਈ।
ਮੈਂ ਹੁਣ ਕੀ ਬੋਲਾਂ? ਸਾਰਾ ਕੁਝ ਤੁਸੀਂ ਕਰਨ ਵਾਲੇ ਜੇ ਤੇ।
ਮੰਮੀ ਮੇਰੀ ਗੱਲ ਸੁਣੋ, ਦੁਨੀਆ ਤੇ ਕਾਲ ਨਹੀਂ ਪੈ ਗਿਆ ਤੇ ਘੁੰਮ ਘੁਮਾ ਕੇ ਤੁਸੀਂ ਫੇਰ ਉਹੇ ਰਿਸ਼ਤੇ ਤੇ ਡਿੱਗੇ ਜਾ ਕੇ। ਹੋਰ ਰਿਸ਼ਤੇ ਨਹੀਂ ਹੈਗੇ? ਹੋਰ ਕਿਤੇ ਕਰ ਦੋ। ਮੇਰੀ ਗੱਲ ਸੁਣੋ, ਕੱਲ ਨੂੰ ਬਿਜ਼ਨਸ ਕੋਈ ਊਚ ਨੀਚ ਹੋ ਜੀ, ਮੈਂ ਕਿਹਦਾ ਕਾਲਰ ਫੜੂੰਗਾ? ਅਗਲਾ ਤਾਂ ਮੇਰਾ ਜੀਜਾ ਬਣ ਗਿਆ ਤੇ ਮੈਂ ਉਹਦਾ ਸਾਲਾ, ਕੀ ਕਰੂੰਗਾ ਮੈਂ?
ਦੱਸ।
ਦੱਸੋ ਮੈਨੂੰ। ਮੈਨੂੰ ਇਹ ਰਿਸ਼ਤਾ ਨਹੀਂ ਜੇ ਮਨਜ਼ੂਰ, ਮੈਂ ਇੱਥੇ ਵਿਆਹ ਨਹੀਂ ਜੇ ਹੋਣ ਦੇਣਾ ਬਸ।
ਕਰ ਗੱਲ।
ਮੈਂ ਤੇ ਗੱਲ ਕਰੂੰਗੀ, ਹੁਣ ਤੂੰ ਜਿਹੜਾ ਖਲਾਰਾ ਪਾਤਾ ਉਹਨੂੰ ਤਾਂ ਮੈਂ ਹੋ ਸਮੇਟੂੰਗੀ ਨਾ। ਮੈਂ ਕਿਹਾ ਵੀ ਕਿ ਮੰਮੀ ਅਜੇ ਨਾ ਗੱਲ ਕਰੋ, ਮੈਂ ਆਪੇ ਗੱਲਬਾਤ ਵੇਖ ਕੇ ਫੇਰ ਗੱਲ ਕਰੂੰਗੀ, ਪਰ ਨਾ ਆਪ ਉੱਪਰ ਉਤਰ ਕਰਨੀ ਆ ਕਿ ਮੈਂ ਪਹਿਲਾਂ ਅੱਗੇ ਹੋ ਜਾ, ਬਾਅਦ ਚ ਕਸੂਰ ਨੋਵਾਂ ਦਾ ਕੱਢ ਦੇਣਾ ਕਿ ਨੋਵਾਂ ਬੋਲਦੀਆਂ। ਜੀ ਮੇਰੀ ਗੱਲ ਤੇ ਸੁਣੋ।
ਤੂੰ ਚੁੱਪ ਕਰ ਜਾ, ਚੁੱਪ ਕਰਕੇ ਤੇ ਮੇਰੀਆਂ ਫਾਈਲਾਂ ਕੱਢ ਤੇ ਮੈਂ ਜਾਵਾਂ। ਤੂੰ ਵੀ ਇਹਨਾਂ ਦੇ ਨਾਲ ਰਲ ਗਈ ਆ।
ਮੈਂ ਥੋੜੀ ਨਾਲ ਰਲੀ ਆ, ਮੈਨੂੰ ਤੇ ਜਿੱਦਾਂ ਇਹਨਾਂ ਨੇ ਕਹਿ ਤਾ ਮੈਂ ਉਦਾਂ ਕਰ ਲਿਆ। ਹੁਣ ਮੈਨੂੰ ਥੋੜੀ ਪਤਾ ਸੀ ਕਿ ਇਹਨਾਂ ਰਿਸ਼ਤਾ ਕਿੱਥੇ ਪੱਕਾ ਕੀਤਾ।
ਤੇ ਤੂੰ ਮੈਨੂੰ ਇੱਕ ਵਾਰੀ ਦੱਸੇ, ਤੈਨੂੰ ਪਤਾ ਹੈਗਾ, ਤੂੰ ਮੈਨੂੰ ਦੱਸ ਨਹੀਂ ਸਕਦੀ ਇੱਕ ਵਾਰੀ?
ਮੈਂ ਤੁਹਾਡੇ ਸਾਹਮਣੇ ਵੇਖ ਕੇ ਹੈਰਾਨ ਹੋਈ ਨਾ ਹੁਣੇ ਵੇਖ ਕੇ ਕਿ ਸਾਗਰ ਦੀ ਭਾਬੀ ਦਾ ਇੰਨਾ, ਬਸ ਇੰਨਾ ਪਤਾ ਕਿ ਰਿਸ਼ਤਾ ਪੱਕਾ ਕਰ ਰਹੇ, ਪਰ ਇੰਨਾ ਨਹੀਂ ਮੈਨੂੰ ਪਤਾ ਸੀ ਕਿ ਸਾਗਰ ਦੀ ਭਾਬੀ ਨੇ ਗੱਲ ਤੋਰੀ ਘਰੇ ਲਿਆ ਕੇ। ਮੈਨੂੰ ਕਿਸੇ ਚੀਜ਼ ਦਾ ਨਹੀਂ ਪਤਾ। ਸਾਰਾ ਕੁਝ ਨਾ ਇਹ ਆਪ ਹੀ ਦੋਵੇਂ ਜੀ ਕਰੇ ਫਿਰਦੇ ਆ। ਤੁਸੀਂ ਮੇਰੇ ਤੇ ਕਾਹਤੋਂ ਗੁੱਸਾ ਹੁੰਦਾ ਪਏ ਜੇ? ਜੇ ਮੈਨੂੰ ਕਿਸੇ ਗੱਲ ਦਾ ਪਤਾ ਹੁੰਦਾ ਤੇ ਤੁਹਾਨੂੰ ਪਤਾ ਤੇ ਹੈਗਾ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਤੁਹਾਡੇ ਤੋਂ ਮੈਂ ਅੱਜ ਤੱਕ ਕਦੀ ਕੋਈ ਗੱਲ ਲੁਕਾਈ, ਦੱਸੋ?
ਚੱਲ ਤੂੰ ਇਹ ਛੱਡ, ਤੂੰ ਫਾਈਲਾਂ ਕੱਢ ਯਾਰ, ਰਿਸ਼ਤਾ ਤੇ ਨਹੀਂ ਉਹ ਮੈਂ ਹੋਣ ਦੇਣਾ, ਤੈਨੂੰ ਵੀ ਪਤਾ ਹੀ, ਤੇ ਮੈਨੂੰ ਜਾਣ ਦੇ, ਮੈਂ ਨਿਕਲਾਂ।
ਹਾਂਜੀ ਹਾਂਜੀ, ਤੁਸੀਂ ਨਾ ਆਪਣੇ ਕੰਮ ਕਾਰ ਵੱਲ ਧਿਆਨ ਦਿਓ, ਇਹਨਾਂ ਵੱਲ ਨਾ ਧਿਆਨ ਦਿਓ। ਮੇਰੀ ਗੱਲ ਸੁਣੋ, ਭਰਾ ਤੋਂ ਬਗੈਰ ਜੇ ਰਿਸ਼ਤਾ ਪੱਕਾ ਕਰ ਹੀ ਲਿਆ ਵਾ, ਤੁਹਾਡੇ ਤੋਂ ਬਗੈਰ ਕਿੱਦਾਂ ਇਹ ਵਿਆਹ ਕਰ ਲੈਣਗੇ? ਜੇ ਤੁਸੀਂ ਖਲੋਗੇ ਵੀ ਤੇ ਫੇਰ ਹੀ ਕਰਨਗੇ ਨਾ। ਤੁਸੀਂ ਨਾ ਏਦਾਂ ਕਰੋ, ਆਪਣੇ ਫਾਈਲਾਂ ਵਗੈਰਾ ਫੜੋ, ਠੀਕ ਆ, ਆਪਣੀ ਗੱਡੀ ਸਟਾਰਟ ਕਰੋ ਤੇ ਆਪਣੇ ਕੰਮ ਤੇ ਜਾਓ। ਤੁਸੀਂ ਨਾ ਐਵੇਂ ਪਿੱਛੇ ਦੀ ਟੈਨਸ਼ਨ ਲਓ, ਮੈਂ ਆਪੇ ਵੇਖ ਲੂੰਗੀ। ਤੇ ਜੇ ਮੈਂ ਤੁਹਾਨੂੰ ਫੋਨ ਕਰਾਂ ਵੀ ਨਾ, ਇੱਕ ਦੋ ਬੈਲ ਜਾਊਗੀ, ਉਹ ਤੋਂ ਬਾਅਦ ਫੋਨ ਬੰਦ ਕਰ ਦਿਓ ਆਪਣਾ। ਚੱਕਿਓ ਨਾ, ਠੀਕ ਹੈ ਨਾ?
ਮੰਨਣਾ ਪਊ, ਦਿਮਾਗ ਤੇ ਤੇਰਾ ਬੜਾ ਈ। ਪਰ ਚੱਲਦਾ ਪੁੱਠੇ ਕੰਮਾਂ ਨੂੰ ਹੀ ਆ। ਚੱਲ ਮੈਂ ਜਾਵਾਂ ਹੁਣ।
ਇਹ ਤਾਂ ਸਿਆਪਾ ਹੀ ਪਾ ਕੇ ਬਹਿ ਗਏ ਆ। ਮੈਂ ਕਿਹਾ ਵੀ ਸੀ ਕਿ ਮੰਮੀ ਅੱਜ ਤੁਸੀਂ ਨਾ ਗੱਲ ਕਰੋ, ਤੁਹਾਨੂੰ ਕੀ ਲੋੜ ਪਈ ਜੇ ਹੁਣੇ ਗੱਲ ਕਰਨ ਦੀ, ਪਰ ਨਾ, ਇਹਨਾਂ ਨੇ ਤੇ ਅੱਜ ਹੀ ਆਪਣੇ ਮੁੰਡੇ ਦੇ ਸਾਹਮਣੇ ਸਾਰੀ ਗੱਲ ਰੱਖਣੀ। ਹੁਣ ਨਾ ਮੈਨੂੰ ਖੁਦ ਨੂੰ ਕੋਈ ਦਿਮਾਗ ਲਾਉਣਾ ਪੈਣਾ ਕਿ ਇਹਨਾਂ ਨੂੰ ਨਾ ਬਸ 2 ਦਿਨਾਂ 'ਚ ਇਸ ਘਰ ਚੋਂ ਕੱਢੀਏ, ਨਹੀਂ ਤੇ ਆਹ 2 ਦਿਨ ਨਾ ਨਾ ਨਿਕਲੇ, ਕਿਉਂਕਿ ਤੀਜੇ ਦਿਨ ਸੇਵਕ ਨੇ ਆਈ ਨਾ, ਜੇ ਵਿਆਹ ਨਾ ਨਾ ਹੋਇਆ ਤੇ ਇਹਨਾਂ ਦੇ ਪੱਕੇ ਡੇਰੇ ਇੱਥੇ ਜੰਮ ਜਾਣੇ। ਮੈਨੂੰ ਨਾ ਸਭ ਤੋਂ ਪਹਿਲਾਂ ਕੋਈ ਨਾ ਕੋਈ ਸੋਚਣਾ ਪੈਣਾ ਤੇ ਇਹਨਾਂ ਨੂੰ ਕੱਢਣਾ ਇੱਥੋਂ।
ਆ ਗਈ ਹੈ?
ਆਉਣ ਦੇ। ਹਾਂ।
ਫੇਰ ਆਈ ਹੈ?
ਥੱਕ ਗਈ ਆ, ਫਿਰਨ ਗਈ ਸਾਂ, ਸੌਦਾ ਹੀ ਲੈਣ ਗਈ ਸਾਂ।
ਇੰਨੇ ਚਿਰ ਦੀ ਸ਼ਹਿਰ ਆਈ ਤੇ ਤੈਨੂੰ ਰਾਵਾਂ ਦਾ ਨਹੀਂ ਪਤਾ ਲੱਗਾ ਇੰਨਾ?
ਨਹੀਂ ਪਤਾ ਲੱਗਦਾ ਮੰਮੀ, ਇੰਨੀਆਂ ਗਲੀਆਂ ਨਿਕਲ ਨਿਕਲ ਕੇ ਤੇ ਇੱਧਰ ਕੋਠੀ ਗਈ ਹੈ, ਮੈਨੂੰ ਤਾਂ ਅਜੇ ਵੀ ਭੁਲੇਖਾ ਲੱਗਦਾ ਹੈਗਾ ਵਾ। ਆਪ ਹੀ ਲੈ ਕੇ ਜਾਂਦਾ ਸੀ ਸੇਵਕ ਮੈਨੂੰ।
ਤੇ ਧਿਆਨ ਨਾਲ ਜਾਇਆ ਕਰ।
ਚਲੋ ਕੋਈ ਗੱਲ
ਤੂੰ ਤੇ ਫਿਰ ਤੁਰ ਆਈ ਹੈ ਤੇ ਇੱਥੇ ਤੇ ਹੋਰ ਸਿਆਪਾ ਪੈ ਗਿਆ।
ਹੁਣ ਕੀ ਹੋਇਆ? ਸਿਮਰਤ ਦੀ ਮਾਂ ਆਈ ਸੀ?
ਨਹੀਂ, ਸੇਵਕ ਨਹੀਂ ਆਇਆ?
ਫੇਰ? ਉਹ ਤੇ ਉਹ ਆਇਆ ਸੀ, ਉਹਨੇ ਤੇ ਚੱਲ ਜਾਣਾ ਸੀ। ਉਹਨੇ ਕੀ ਕਹਿਤਾ ਤੁਹਾਨੂੰ?
ਤੈਨੂੰ ਪਤਾ ਇਸ ਘਰ 'ਚ ਤੇ ਕੋਈ ਨਾ ਕੋਈ ਬਹਾਨਾ ਚਾਹੀਦਾ ਲੜਾਈ ਦਾ।
ਇਹੋ ਜਿਹਾ ਕੀ ਹੋ ਗਿਆ ਕਿ 2 ਘੰਟਿਆਂ ਲਈ ਆਇਆ ਤੇ ਲੜਾਈ ਪੈ ਗਈ ਹੈ?
ਮੈਂ ਕਿਹਾ ਚੱਲ ਸੇਵਕ ਆਇਆ ਤੇ ਉਹਦੇ ਨਾਲ ਗੱਲ ਕਰ ਹੀ ਦਵਾਂ।
ਕਾਦੀ?
ਤੈਨੂੰ ਪਤਾ ਤੇ ਹੈਗਾ ਕਾਦੀ।
ਵਿਆਹ ਦੀ ਗੱਲ ਕੀਤੀ ਜੇ?
ਆਹੋ।
ਤੇ ਮੰਨ ਗਿਆ ਹੋਣਾ ਮੰਮੀ, ਵੈਸੇ ਵੀ ਉਹ ਮੇਰੀ ਖੁਸ਼ੀ 'ਚ ਖੁਸ਼ ਹੈਗਾ ਵਾ।
ਉਹ ਤੇ ਖੁਸ਼ ਆ, ਉਹ ਸਾਰਾ ਕੁਝ ਮੰਨ ਗਿਆ, ਪਰ ਉਹ ਉੱਥੇ ਨਹੀਂ ਮੰਨਦਾ, ਸਾਗਰ ਨਾਲ ਤੇ ਨਹੀਂ ਮੰਨਦਾ।
ਨਹੀਂ ਮੰਮੀ, ਤੁਹਾਨੂੰ ਕੋਈ ਗਲਤਫਹਿਮੀ ਹੋਈ ਹੋਣੀ ਹੈ। ਉਸ ਦਿਨ ਬਹਿ ਕੇ ਖੁਦ ਉਹਨੇ ਮੈਨੂੰ ਕਿਹਾ ਕਿ ਜਿਹ 'ਚ ਤੂੰ ਰਾਜੀ ਹੈ ਮੈਂ ਵੀ ਉਹਦੇ ਨਾਲ ਆ, ਜੇ ਤੂੰ ਵਿਆਹ ਕਰਾਉਣਾ ਚਾਹੁੰਦੀ ਆ ਤਾਂ ਠੀਕ ਹੈ, ਚੱਲ ਮੈਂ ਤੇਰੀ ਸ਼ਾਪਿੰਗ ਵੀ ਕਰਾਵਾਂ।
ਨਹੀਂ, ਮੈਨੂੰ ਵੀ ਏਦਾਂ ਹੀ ਕਹਿੰਦਾ ਸੀ। ਮੈਂ ਇੱਥੇ ਗੱਲਾਂ ਕਰਦੀ ਕਰਦੀ ਨੇ ਮੈਂ ਕਿਹਾ ਫੇਰ ਕਰਦਾ ਸਾਗਰ ਦੀ ਭਾਬੀ ਨੂੰ ਫੋਨ, ਤੇ ਉਹ ਸੁਣ ਕੇ ਤੇ ਉਸੇ ਵੇਲੇ ਭੁੜਕ ਪਿਆ ਤੇ ਮੀਆਂ ਬੀਬੀ ਉਹ ਵੀ ਮੇਰੇ ਗਲ ਪੈ ਗਈ ਤੇ ਉਹ ਵੀ ਮੇਰੇ ਗਲ ਪੈ ਗਿਆ।
ਸਿਮਰਤ ਗਲ ਪੈ ਗਈ? ਉਹ ਕਿਹੜੇ ਕੋਲੋਂ ਪੈ ਗਈ?
ਕਹਿੰਦੀ ਤੂੰ ਕਿਉਂ ਦੱਸਿਆ, ਸਿਆਪਾ ਪਾਤਾ ਈ।
ਹਾਂ, ਪਰ ਸਿਮਰਤ ਮਨਾ ਤਾਂ ਕਰਦੀ ਵੀ ਕਾਫੀ ਦਿਨਾਂ ਦੀ ਕਿ ਹਜੇ ਸੇਵਕ ਨਾਲ ਗੱਲ ਨਾ ਕਰਿਓ। ਕਹਿੰਦੀ ਸੀ ਸੇਵਕ ਨੂੰ ਮੈਂ ਸਮਝਾਵਾਂਗੀ। ਪਰ ਜਿਸ ਤਰ੍ਹਾਂ ਸੇਵਕ ਮੇਰੇ ਨਾਲ ਗੱਲ ਕਰਦਾ ਪਿਆ ਸੀ, ਉਹ ਤਾਂ ਲੱਗਦਾ ਤਾਂ ਨਹੀਂ ਸੀ ਉਹ ਕਿਸੇ ਕੋਲੋਂ ਨਾ ਵੀ ਕਰੇਗਾ। ਕਾਹਦਾ ਉਹਨੇ ਰੱਟਾ ਫੜਿਆ ਹੋਇਆ ਬਿਜ਼ਨਸ ਦੇ ਵਿੱਚ ਰਿਸ਼ਤੇਦਾਰੀ ਨਾ ਪਾਓ? ਐਡੀ ਵੀ ਕਿਹੜੀ ਗੱਲ ਹੈਗੀ, ਇੰਨੇ ਟਾਈਮ ਤੋਂ ਕਰਦਾ ਪਿਆ।
ਕਹਿੰਦਾ ਤੁਸੀਂ ਸਾਡਾ ਬਿਜ਼ਨਸ ਖਰਾਬ ਕਰ ਦੋਗੇ।
ਦੱਸ, ਉਹਨਾਂ ਕੋ ਭੈਣ ਨਹੀਂ ਤੈਨੂੰ ਪਿਆਰੀ ਹੈਗੀ? ਹੁਣ ਕੀ ਹੋਏਗਾ ਮੰਮੀ? ਤੁਸੀਂ ਤੇ ਉਹਨਾਂ ਨਾਲ ਗੱਲ ਵੀ ਪੱਕੀ ਕਰਤੀ, ਉੱਤੋਂ ਤੁਸੀਂ ਕਹਿਤਾ ਕਿ ਅਸੀਂ ਰੋਕਾ ਰੁਕਾ ਕਰਦੇ ਨੇ ਜਲਦੀ। ਜੇ ਸੇਵਕ ਹੀ ਨਾ ਮੰਨਿਆ ਤੇ ਫਿਰ ਕੋਈ ਮਤਲਬ ਨਹੀਂ ਬਣਦਾ। ਮੈਂ ਸੇਵਕ ਦੀ ਮਨਜ਼ੂਰੀ ਤੋਂ ਬਿਨਾਂ ਵਿਆਹ ਨਹੀਂ ਜੇ ਕਰਾਉਣਾ ਹੈਗਾ।
ਸਿਮਰਤ ਵੇਖਿਆ ਕੀ ਕਰਦੀ? ਕੋਈ ਗੱਲ ਨਹੀਂ, ਮੈਂ ਖਲੋਤੀ, ਮੈਂ ਖਲੋਤੀ, ਜਿੱਥੇ ਮੈਂ ਖਲੋਤੀ ਸਮਝੋ ਸੇਵਕ ਖਲੋਤਾ। ਮੈਂ ਕਿਹਾ ਸੀ ਨਾ ਉਹਨੂੰ ਕਿ ਸੇਵਕ ਨੂੰ ਪੁੱਛ ਕੇ ਫੇਰ ਉਹਨਾਂ ਨਾਲ ਗੱਲਬਾਤ ਕਰੋ।
ਅਗਲੇ ਕੀ ਸੋਚਣਗੇ ਖੇਡ ਖਿਡੌਣੇ ਹੈਗੇ ਨੇ। ਕੱਲ ਨੂੰ ਉਹਨਾਂ ਨੇ ਸਾਗਰ ਨੂੰ ਕਿਸੇ ਪਾਸੇ ਲਾਣਾ ਹੋਏਗਾ ਤੇ ਉਹ ਉਨੀ ਦੇਰ ਲਾਣਗੇ ਨਹੀਂ ਜਦੋਂ ਇੱਧਰ ਤੱਕ ਜਵਾਬ ਹੀ ਨਹੀਂ ਕਿਸੇ ਪਾਸੇ ਦਾ ਹੋਏਗਾ, ਨਾ ਇਧਰੋਂ ਹਾਂ ਦਾ ਤੇ ਨਾ ਇਧਰੋਂ ਨਾ ਦਾ। ਹੁਣ ਬਣੇਗਾ ਕੀ?
ਮੈਂ ਤਾਂ ਅੰਜੂ ਆਪ ਬੜੀ ਪਰੇਸ਼ਾਨ, ਮੈਨੂੰ ਤਾਂ ਆਪ ਨਹੀਂ ਕੋਈ ਪਤਾ ਲੱਗਦਾ।
ਮੰਮੀ, ਸੇਵਕ ਨੂੰ ਤੁਸੀਂ ਸਮਝਾ ਤਾਂ ਸਕਦੇ ਹੀ ਹੋ ਨਾ ਕਿ ਪੁੱਤ, ਦੁਨੀਆ 'ਚ ਕੰਮ ਕਾਰ ਕਰਨ ਨੂੰ ਬੰਦਾ ਉਹ ਇਕੱਲਾ ਹੀ ਰਹਿ ਗਿਆ ਸੀ, ਰਿਸ਼ਤੇ ਨਹੀਂ ਏਦਾਂ ਦੇ ਲੱਭਦੇ ਹੈਗੇ। ਮੈਂ ਕਿੱਥੇ ਲੈ ਕੇ ਜਾਵਾਂਗੀ ਆਪਣੀ ਕੁੜੀ ਨੂੰ, ਜਿੱਥੇ ਕਿਤੇ ਕੋਈ ਨਾ ਕੋਈ ਮੁੰਡਾ ਜਾਂ ਕੁੜੀ, ਕੋਈ ਨਸ਼ੇੜੀ ਹੈ ਜਾਂ ਬੱਚਾ ਲੜਾਕਾ ਹੈ, ਕੁਛ ਨਾ ਕੁਛ ਤਾਂ ਟੱਕਰਦਾ ਹੀ ਫਿਰਦਾ ਹੈ। ਤੁਹਾਨੂੰ ਪਤਾ ਹੈ, ਮੈਨੂੰ ਨਾ ਸਿਮਰਤ ਦੀ ਭਾਬੀ ਦਾ ਫੋਨ ਆਇਆ ਸੀ। ਉਹਨੇ ਮੈਨੂੰ ਦੱਸਿਆ।
ਕੀ?
ਕਹਿੰਦੀ ਤੂੰ ਚੰਗਾ ਕੀਤਾ ਹੈ, ਉਹ ਰਿਸ਼ਤੇ ਨੂੰ ਜਵਾਬ ਦੇ ਦਿੱਤਾ। ਮੁੰਡਾ ਭਾਵੇਂ 5 ਸਾਲ ਦਾ ਹੈ ਪਰ ਅਫਲਾਤੂਨ ਹੈ ਅਫਲਾਤੂਨ, ਤੇ ਨਨਾਨਾ ਤੈਨੂੰ ਇੱਕ ਜਗ੍ਹਾ ਟਿਕਣ ਨਹੀਂ ਦੇਣਗੀਆਂ। ਸਾਰਾ ਦਿਨ ਧੁੱਪੇ ਧੁੱਪ, ਮਿੱਟੀ ਨਾਲ ਮਿੱਟੀ, ਇਹੀ ਕੁਛ ਹੋਣਾ ਤੇਰਾ ਉੱਥੇ ਹਵੇਲੀ 'ਚ। ਨਾ ਉਹਨੇ ਤੈਨੂੰ ਸ਼ਹਿਰ ਨੂੰ ਕਦੀ ਆਉਣ ਦੇਣਾ, ਕਿਉਂਕਿ ਉਹਨਾਂ ਦੇ ਘਰ ਦੀਆਂ ਕੋਈ ਸ਼ਹਿਰ ਨੂੰ ਆਉਂਦੀਆਂ ਹੀ ਨਹੀਂ। ਚੰਗਾ ਕੀਤਾ ਈ, ਕਹਿੰਦੀ ਤੂੰ ਨਾ ਕਰਦੀ।
ਉਹਦੀ ਮਾਂ ਵੇਖਿਆ ਸਾਨੂੰ ਕਿੱਦਾਂ ਫਸਾਉਣ ਡਈ ਸੀ।
ਸਮਝ ਨਹੀਂ ਆਉਂਦੀ ਕਿ ਹੁਣ ਮੈਂ ਕੀ ਕਰਾਂ ਤੇ ਕੀ ਨਾ ਕਰਾਂ ਗੱਲ। ਜੇ ਸਾਗਰ ਵੱਲੋਂ ਮੰਮੀ ਨਾ ਨਾ ਮੰਨਿਆ ਤੇ ਇਹ ਗੱਲ ਪੱਕੀ ਜੇ ਪੱਥਰ ਤੇ ਲੀਕ ਵਾਲੀ, ਮੈਂ ਕਦੀ ਵੀ ਕਿਤੇ ਵੀ ਵਿਆਹ ਨਹੀਂ ਜੇ ਕਰਾਉਣਾਗਾ।
ਚੱਲ।
ਮੇਰਾ ਨਹੀਂ ਮਨ ਵੱਜੇਗਾ, ਰਹਿ ਲਾਂਗੀ ਫਿਰ ਮੈਂ ਸਾਰੀ ਉਮਰ ਇੱਥੇ ਹੀ।
ਚੱਲ ਤੂੰ ਮੇਰੀ ਗੱਲ ਸੁਣ, ਤੂੰ ਹੁਣ ਸਿਮਰਤ ਨਾਲ ਮਿੱਠੀ ਪਿਆਰੀ ਹੋ ਕੇ ਉਹਨੂੰ ਕਹਿ ਤੂੰ ਮਨਾ, ਉਹਦੀ ਗੱਲ ਭਾਵੇਂ ਮੰਨ ਲੈ।
ਇਹ ਤਾਂ ਗੱਲ ਸਹੀ ਹੈ ਮੰਮੀ, ਜਿਹੜਾ ਕੰਮ ਨਹੀਂ ਵੀ ਨਾ ਹੋਣਾ ਹੁੰਦਾ, ਜਨਾਨੀ ਬੰਦੇ ਕੋਲੋਂ ਕਰਵਾ ਲੈਂਦੀ ਕਹਿ ਕੇ।
ਹਾਂ, ਹਾਂ, ਉਹਦੀ ਭਾਵੇਂ ਮੰਨ ਲੈ, ਸਾਡੀ ਤਾਂ ਨਹੀਂ ਉਹ ਮੰਨਦਾ।
ਕਹਿੰਦੇ ਨਾ ਜਿੱਥੇ ਰੱਬ ਹਾਰ ਜਾਂਦਾ ਨਾ, ਉੱਥੇ ਜਨਾਨੀ ਦਾ ਵਾਰ ਚੱਲਦਾ ਵਾ ਬੰਦੇ ਅੱਗੇ।
ਹਾਂ।
ਪਰ ਉਹਨੇ ਇਸ ਟਾਈਮ ਮੌਕੇ ਤੇ ਸਗੋਂ ਗੱਲ ਕਰਨੀ, ਕਹਿੰਦੇ ਨਾ ਲੋਹਾ ਗਰਮ ਹੋਵੇ ਤੇ ਕੱਟ ਦੇਣਾ ਚਾਹੀਦਾ ਹੈ।
ਹਾਂ।
ਉਹਨੂੰ ਗੱਲ ਕਰ ਦੇਣੀ ਚਾਹੀਦੀ ਸੀ, ਉਹਨੇ ਗੱਲ ਕਿਉਂ ਨਹੀਂ ਕੀਤੀ? ਮੈਂ ਹੁਣ ਸੇਵਕ ਨਾਲ ਗੱਲ ਕਿੱਥੋਂ ਕਰਾਂ? ਇਸ ਟਾਈਮ ਤੇ ਬੈਠਾ ਹੋਣਾ ਜਹਾਜ਼ 'ਚ।
ਉਹ ਤੈਨੂੰ ਅੰਦਰ ਲੈ ਗਈ ਸੀ, ਕੀ ਪਤਾ ਕੀ ਕਿਹਾ ਉਹਨੂੰ।
ਤੇ ਤੁਸੀਂ ਅੱਗੇ ਹੋ ਕੇ ਚੱਲ ਜਾਂਦੇ, ਇਹ 'ਚ ਕਿਹੜੀ ਗੱਲ ਸੀ?
ਲੈ।
ਖੁੱਲ ਕੇ ਗੱਲ ਕਰਨੀ ਸੀ ਤੁਸੀਂ।
ਨਹੀਂ, ਉਹ ਮੇਰੀ ਗੱਲ ਤਾਂ ਸੁਣਦਾ ਹੀ ਨਹੀਂ ਤੇ।
ਕੁਝ ਸਮਝ ਨਹੀਂ ਆਉਂਦੀ। ਕਰਨ ਦਾ ਵੀ ਫੋਨ ਆ ਗਿਆ ਸੀ ਮੈਨੂੰ।
ਕੀ?
ਚਾਚੇ ਨੂੰ ਸੁਨੇਹਾ ਪਾਤਾ ਉਹਨੇ ਸਾਰਾ।
ਅੱਛਾ।
ਮੈਂ ਜੂ ਕਿਹਾ ਸੀ ਮੈਂ ਰੋਕਾ ਲਾ ਲੈਣੀ ਆ, ਪਹਿਲਾਂ ਪ੍ਰਾਪਰਟੀ ਇੱਧਰ ਕਰੋ, ਵਿਆਹ ਦਾ ਫਿਰ ਵੇਖਿਆ ਜਾਏਗਾ। ਜੇ ਤੁਹਾਨੂੰ ਨਹੀਂ ਭਰੋਸਾ ਮੇਰੇ ਤੇ, ਤੇ ਮੈਂ ਤੁਹਾਡੇ ਤੇ ਭਰੋਸਾ ਕਿਉਂ ਕਰਾਂ?
ਹਾਂ।
ਤੇ ਚਾਚੇ ਨੇ ਮੈਨੂੰ ਖਰੀਆਂ ਖੋਟੀਆਂ ਸੁਣਾਤੀਆਂ ਫੋਨ ਤੇ। ਕਹਿੰਦਾ ਗਿੱਠ ਜਿੰਨੀ ਤੇਰੀ ਜ਼ੁਬਾਨ ਬਾਹਰ ਆ ਗਈ ਹੈ ਸ਼ਹਿਰ 'ਚ ਜਾ ਕੇ, ਤੂੰ ਕੌਣ ਹੁੰਨੀ ਬੋਲਣ ਵਾਲੀ?
ਵੇਖ। ਹਾਂ। ਅੱਛਾ।
ਸੇਵਕ ਗੱਲ ਕਰੇ, ਤੇਰਾ ਪਿਓ ਕਰੇ, ਤੇਰੀ ਮਾਂ ਕਰੇ, ਤੇਰਾ ਹੱਕ ਨਹੀਂ।
ਅੱਛਾ।
ਮੈਂ ਕਹਿੰਦਾ ਕਿਉਂ? ਮੈਂ ਵੀ ਪੁੱਤਾਂ ਵਰਗੀ ਆ, ਮੈਂ ਕਿਉਂ ਨਹੀਂ ਗੱਲ ਕਰਾਂਗੀ?
ਹਾਂ। ਕੋ ਮੈਂ ਆਪਣੇ ਮਾਂ ਪਿਓ ਕੋ ਬੈਠੀ ਆ।
ਉੱਤੋਂ ਕਹਿੰਦਾ ਸੇਵਕ ਇੱਥੇ ਜ਼ੁਬਾਨ ਦੇ ਕੇ ਗਿਆ ਤੇਰੇ ਵਿਆਹ ਦੀ। ਉਹ ਜ਼ੁਬਾਨ ਕਾਹਦੀ ਦੇਤੀ ਹੈ? ਦਾਦੇ ਪੜਦਾਦਿਆਂ ਦੀ ਜਾਇਦਾਦ ਹੈ, ਸਾਂਝੀ ਹੈ, ਉਸ ਨੂੰ ਤੁਸੀਂ ਹੜੱਪ ਕੇ ਬਹਿ ਗਏ ਹੋ। ਮੁੰਡੇ ਦੀ ਕਹੀ ਗੱਲ ਨੂੰ ਤੁਸੀਂ ਪੱਥਰ ਦੀ ਲੀਕ ਬਣਾ ਕੇ ਬਹਿ ਗਏ ਹੋ।
ਅੱਜ ਕੱਲ ਜ਼ਬਾਨਾਂ ਜ਼ਬੂਨਾਂ ਕਿਹਦੀਆਂ, ਜ਼ਬਾਨਾਂ ਜ਼ਬੂਨਾਂ ਨੀ ਕਿਸੇ ਦੀਆਂ ਵੀ।
ਇੱਧਰੋਂ ਬੰਦਾ ਗੱਲ ਕਰਦਾ, ਇੱਧਰੋਂ ਮੁੱਕਰ ਜਾਂਦਾ।
ਹਾਂ, ਉਧਰੋਂ ਮੁੱਕਰ ਜਾਂਦੇ, ਮਰ ਗਏ ਤੇ ਮੁੱਕਰ ਗਏ ਦਾ ਕੀ ਨਾਂ।
ਕੋਈ ਨਾਂ ਨਹੀਂਗਾ। ਮੰਮੀ, ਪਤਾ ਨਹੀਂ ਕਿਉਂ ਹੋਰ ਤਰ੍ਹਾਂ ਮਹਿਸੂਸ ਕਰਦੀ ਪਈ ਆ। ਮੇਰੇ ਕਰਕੇ ਡੈਡੀ ਨੂੰ ਡੈਡੀ ਦਾ ਹਿੱਸਾ ਨਹੀਂ ਮਿਲੇਗਾ ਹੁਣ।
ਚੱਲ ਕੋਈ ਨਹੀਂ, ਤੂੰ ਹਿੱਸਿਆਂ ਹੁੱਸਿਆਂ ਨੂੰ ਮਾਰ ਗੋਲੀ, ਤੂੰ ਆਪਣੀ ਜ਼ਿੰਦਗੀ ਦਾ ਸੋਚ ਆ।
ਮੇਰੀ ਜ਼ਿੰਦਗੀ ਦਾ ਵੀ ਕੀ ਸੋਚਣਾ ਮੰਮੀ, ਜਿੱਥੇ ਭਰਾ ਹੀ ਨਹੀਂ ਨਾਲ ਖਲੋਣ ਡਿਆ, ਉਹਨੂੰ ਆਪਣੇ ਕੰਮ ਕਰਦੀ ਪਈ ਹੈ।
ਬਥੇਰੇ ਕੰਮ ਕਰ ਹੈਗੇ ਆ, ਜੇ ਇੱਕ ਬਿਜ਼ਨਸ ਇੱਕ ਬੰਦੇ ਨਾਲ ਨਹੀਂ ਕਰੇਗਾ ਤਾਂ ਕੀ ਹੋ ਜਾਏਗਾ ਦਾ?
ਤੇ ਮੈਂ ਤੈਨੂੰ ਕਹਿਣ ਤੇ ਡਈ ਆ, ਤੂੰ ਸਿਮਰਤ ਨਾਲ ਮਿੱਠੀ ਪਿਆਰੀ ਹੋ ਤੇ ਆਪੇ ਮਨਾ ਲੇਗੀ।
ਚਲੋ ਠੀਕ ਆ ਮੰਮੀ, ਰਾਤੀ ਨਾ ਰੋਟੀ ਤੋਂ ਬਾਅਦ ਉਹਦੇ ਨਾਲ ਗੱਲ ਕਰਾਂਗੀ।
ਹਾਂ।
ਕੋਠੇ ਸੈਰ ਕਰਦੀ ਹੁੰਦੀ ਹੈ, ਫੇਰ ਗੱਲ ਕਰਾਂਗੀ ਉਹਦੇ ਨਾਲ ਕਿ ਸਿਮਰਤ, ਤੂੰ ਸਮਝਾ ਉਹਨੂੰ, ਜੇ ਤੇ ਵਿਆਹ ਉੱਥੇ ਹੋਣਾ ਨਾ ਤੇ ਮੈਨੂੰ ਸੇਵਕ ਵਿੱਚ ਚਾਹੀਦਾ ਹੈ।
ਠੀਕ ਆ।
ਬਿਨਾਂ ਭਰਾ ਤੋਂ ਮੈਂ ਲਾਵਾਂ ਫੇਰੇ ਕਿਵੇਂ ਲੱਲਾਂਗੀ? ਆਖਰ ਭਰਾ ਲੱਗ ਤੇ ਖਲੋਏਗਾ ਤਾਂ ਸੀ, ਨਾਰਾਜ਼ ਹੋਏਗਾ ਤਾਂ ਮਨਾ ਲਾਂਗੀ, ਪਰ ਵਿੱਚ ਖਲੋਏ ਤਾਂ ਸੀ ਕਮ ਸੇ ਕਮ।
ਨਾ। ਉਹੀ ਹੀ ਨਾ, ਤੂੰ ਉਹਨੂੰ ਮਨਾ ਤੇ ਉਹ ਆਪੇ ਮਨਾ ਲੇਗੀ।
ਚਲ ਠੀਕ ਆ ਮੰਮੀ, ਆ ਜਾ ਫਿਰ ਰੋਟੀ ਸਬਜ਼ੀ ਕੁਛ ਬਣਾ ਲਈਏ। ਵੇਖ ਲਾਂ ਮੈਂ ਸਬਜ਼ੀਆਂ ਕਿਹੜੀਆਂ ਕਿਹੜੀਆਂ ਲਿਆਈਆਂ। ਆਪਾਂ ਨਹੀਂ ਆਏ ਹਜੇ ਤੱਕ?
ਨਹੀਂ।
ਆਪਾਂ ਨੂੰ ਫੋਨ ਕਰ ਦੋ ਕਿ ਆ ਜਾਓ ਟਾਈਮ ਨਾਲ ਘਰ।
ਚਲੋ ਆ ਜਾਂਦੇ।
ਸੇਵਕ ਵੀ ਘਰੇ ਨੀ।